ਪੁਲਿਸ ਅਤਿਆਚਾਰ ਦਾ ਸ਼ਿਕਾਰ ਹੋਈ ਮ੍ਰਿਤਕ ਲੜਕੀ ਦਾ ਪਰਿਵਾਰ ਦੋ ਸਾਲ ਤੋਂ ਇਨਸਾਫ ਦੇ ਲਈ ਅੱਜ ਵੀ ਥਾਣੇ ਅੱਗੇ ਧਰਨਾ ਲਾਉਣ ਦੇ ਲਈ ਮਜਬੂਰ ਹੋਇਆ ਪਿਆ ਹੈ। ਇਨਸਾਫ ਦੇ ਲਈ ਦਲਿਤ ਪਰਿਵਾਰ ਅੱਜ ਵੀ ਦਰ-ਦਰ ਦੀਆਂ ਠੋਕਰਾਂ ਖਾਣ ਦੇ ਲਈ ਮਜਬੂਰ ਹੈ। ਦਰਅਸਲ ਪੀੜਤ ਪਰਿਵਾਰ ਦੀ ਲੜਕੀ ਪੁਲਿਸ ਅਤਿਆਚਾਰ ਦੀ ਸ਼ਿਕਾਰ ਹੋਈ ਸੀ, ਜਿਸ ਤੋਂ ਬਾਅਦ ਇਸ ਨੂੰ ਹੁਣ ਦੋ ਸਾਲ ਦਾ ਸਮਾਂ ਹੋ ਚੁੱਕਾ ਹੈ ਤੇ ਦੋ ਸਾਲ ਪਹਿਲਾਂ ਮਾਮਲਾ ਵੀ ਦਰਜ ਹੋਇਆ ਸੀਗਾ, ਲੇਕਿਨ ਮਾਮਲਾ ਦਰਜ ਹੋਣ ਤੋਂ ਬਾਅਦ ਵੀ ਕੋਈ ਵਿਅਕਤੀਆਂ ਦੀ ਗ੍ਰਿਫਤਾਰੀ ਨਹੀਂ ਹੋਈ। ਹਾਲਾਂਕਿ ਪ੍ਰਸ਼ਾਸਨ ਵੱਲੋਂ ਪੀੜਤ ਪਰਿਵਾਰ ਨੂੰ ਮੁਆਵਜ਼ੇ ਦੀ ਸਿਫਾਰਿਸ਼ ਕੀਤੀ ਜਾ ਰਹੀ ਹੈ, ਲੇਕਿਨ ਇਸ ਦੇ ਬਾਵਜੂਦ ਪਰਿਵਾਰ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਕਿਸ ਸੰਬੰਧ ਸੀਗੀ ਅੱਜ ਪ੍ਰੈਸ ਕਾਨਫਰੰਸ?
ਮੈਂ ਤਰਲੋਚਨ ਸਿੰਘ ਝੋਲੜਾ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ ਇਕਾਈ ਲੁਧਿਆਣਾ। ਅੱਜ ਅਸੀਂ ਲਗਾਤਾਰ ਥਾਣਾ ਸਿਟੀ ਦੇ ਮੂਹਰੇ ਸਾਨੂੰ ਬੈਠਿਆਂ ਨੂੰ ਦੋ ਸਾਲ ਹੋ ਗਿਆ। ਇਹ ਦੋ ਪੀੜਤ ਪਰਿਵਾਰ ਆ, ਇੱਕ ਦਰਸ਼ਨ ਸਿੰਘ ਤੇ ਮਨਪ੍ਰੀਤ ਕੌਰ ਦਾ, ਇੱਕ ਸੁਰਿੰਦਰ ਕੌਰ ਤੇ ਉਹਦੇ ਲੜਕੇ ਇਕਬਾਲ ਸਿੰਘ ਦਾ। ਇਹਦੇ 'ਚ ਹੁਣ ਲਗਾਤਾਰ ਸਾਨੂੰ ਸਤਾਰਾਂ ਸਾਲ ਇਹਨਾਂ ਨੂੰ ਸੰਘਰਸ਼ ਲੜਦਿਆਂ ਨੂੰ ਹੋ ਗਏ ਤੇ ਲਗਾਤਾਰ ਚਾਰ ਸਾਲ ਸਾਨੂੰ ਪਹਿਲਾਂ ਇਦੋਂ ਲੜਾਈ ਵਿੱਢੀ ਨੂੰ ਹੋ ਗਏ। ਧਰਨੇ ਮੁਜ਼ਾਹਰਿਆਂ ਦਾ ਕੰਮ ਅਸੀਂ ਵੱਡੀ ਪੱਧਰ ਤੇ Jagraon ਦੇ ਵਿੱਚ ਕੀਤਾ ਹੈ ਤੇ ਲਗਾਤਾਰ ਹੁਣ ਸਾਨੂੰ ਦੋ ਸਾਲ ਇੱਥੇ ਬੈਠਿਆਂ ਨੂੰ ਹੋ ਗਏ, ਪਰ ਹਾਲੇ ਤੱਕ ਜਿਹੜਾ ਲੜਕੀ ਕੁਲਵੰਤ ਕੌਰ ਦੀ ਮੌਤ ਤੋਂ ਬਾਅਦ ਪਰਚਾ ਦਰਜ ਹੋਇਆ ਸੀ, ਸਾਡੀ ਮੁੱਖ ਮੰਗ ਸੀ ਵੀ ਉਹਦੇ 'ਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਡੀਐਸਪੀ ਬੱਲ ਤੇ ਉਹਦੇ ਸੰਗੀਆਂ ਨੂੰ, ਪਰ ਉਹ ਨਹੀਂ ਹੋਇਆ। ਦੂਜੇ ਪਾਸੇ ਧੱਕੇ ਨਾਲ ਸਿੱਟ ਬਣਾ ਕੇ ਸਾਡੇ ਸਿਰ ਤੇ ਬਹਾਤੀ ਤੇ ਉਹਨੇ ਸਾਡੇ ਪਰਚੇ ਦੀ ਕੈਂਸਲੇਸ਼ਨ ਭਰ ਕੇ ਕੋਰਟ 'ਚ ਸਾਤੋਂ ਚੋਰੀ ਦੇਤੀ। ਡੇਢ ਸਾਲ ਬਾਅਦ ਉਹ ਜਿਹੜੀ ਪੀੜਤ ਲੜਕੀ ਕੁਲਵੰਤ ਕੌਰ ਆ, ਉਹਦਾ ਸਾਨੂੰ ਸਾਢੇ ਚਾਰ ਲੱਖ ਦਾ ਇੱਕ ਚੈੱਕ ਮਿਲਿਆ, ਉਹਨੂੰ ਪੀੜਤ ਮੰਨਿਆ। ਹਾਲਾਂਕਿ ਇਹਦੇ ਵਿੱਚ ਪੀੜਤ ਬਹੁਤ ਸਾਰੇ ਆ। ਇਹ ਬੀਬੀ ਮਨਕਰੋ ਪ੍ਰੀਤ ਕੌਰ ਵੀ ਪੀੜਤ ਆ, ਇਹਨਾਂ ਦੇ ਘਰ ਵਾਲੇ ਦਰਸ਼ਨ ਸਿੰਘ ਵੀ ਪੀੜਤ ਆ, ਇਹਨਾਂ ਦੇ ਬੱਚੇ ਵੀ ਪੀੜਤ ਆ, ਇਕਬਾਲ ਸਿੰਘ ਵੀ ਪੀੜਤ ਆ, ਇਹਦੀ ਮਾਤਾ ਵੀ ਪੀੜਤ ਆ। ਇਹ ਸੱਤ ਅੱਠ ਜਿਹੜੇ ਪੀੜਤ ਆ, ਉਹਨਾਂ ਤੋਂ ਸਿਰਫ ਇੱਕ ਨੂੰ ਉਹਨਾਂ ਨੇ ਪੀੜਤ ਮੰਨਿਆ। ਸਾਡੀ ਮੰਗ ਆ ਕਿ ਜਿਹੜੇ ਸਾਰੇ ਪੀੜਤ ਆ, ਇਹਨਾਂ ਨੂੰ ਐਫ I R ਦੇ ਵਿੱਚ ਦਰਜ ਕੀਤਾ ਜਾਵੇ ਤੇ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ, ਜਿਹੜੇ ਅੱਜ ਇਨਸਾਫ ਤੋਂ ਵਾਂਝੇ ਆ। ਇਹ ਜਿਹੜਾ ਐਸਸੀ ਐਕਟ ਤਹਿਤ ਸਾਰਿਆਂ ਨੂੰ ਸਾਢੇ ਚਾਰ ਚਾਰ ਲੱਖ ਦਾ ਪਹਿਲਾ ਚੈੱਕ ਮਿਲਣਾ ਤੇ ਚਲਾਨ ਦੇਣ ਤੋਂ ਬਾਅਦ ਸਾਢੇ ਚਾਰ ਲੱਖ ਦਾ ਫੇਰ ਮਿਲਣਾ। ਇਹ ਅੱਜ ਕੇਸ ਇਨਸਾਫ ਤੋਂ ਵਾਂਝੇ ਆ। ਹੁਣ ਕੀ ਹੋਇਆ ਵੀ ਹੁਣ ਦੋ ਸਾਲਾਂ ਬਾਅਦ ਇੱਕ ਵਧੀਕ ਜ਼ਿਲ੍ਹਾ ਮੈਜਿਸਟ੍ਰੇਟ ਨੇ ਰਿਪੋਰਟ ਬਣਾਈ ਆ ਵੀ ਇਹ ਪਰਿਵਾਰ ਦਾ ਸਤਾਰਾਂ ਸਾਲਾਂ ਦੇ ਵਿੱਚ ਕਿੰਨਾ ਨੁਕਸਾਨ ਹੋ ਗਿਆ, ਜਿਹਦੇ ਤਹਿਤ ਉਹਨਾਂ ਨੇ ਛੇ ਕਰੋੜ ਦੀ ਰਿਪੋਰਟ ਬਣਾਈ ਆ, ਉਹ ਮੇਰੇ ਕੋਲੇ ਆ। ਇਹ ਛੇ ਕਰੋੜ ਦੀ ਰਿਪੋਰਟ ਆ ਵੀ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਇਹਨਾਂ ਦਾ ਜਿਹੜਾ ਵੱਡੀ ਪੱਧਰ ਤੇ ਪਰਿਵਾਰ ਦਾ ਉਜਾੜਾ ਹੋਇਆ, ਸਮਾਜ ਦੇ ਵਿੱਚ ਉਹਨਾਂ ਦੀ ਬੇਕਦਰੀ ਹੋਈ ਆ, ਇਹਨਾਂ ਦੇ ਵੱਡੇ ਵੱਡੇ ਇਲਜ਼ਾਮ ਲੱਗੇ, ਇਹਨਾਂ ਦਾ ਜੀਣਾ ਦੁੱਭਰ ਹੋਇਆ, ਇਹ ਉਹਦਾ ਸਿੱਟਾ ਹੈ। ਉਹਨੇ ਰਿਪੋਰਟ ਬਣਾਈ ਆ, ਥੱਲੇ ਪਟਵਾਰੀ ਤੋਂ ਲੈ ਕੇ ਕਾਨੂੰਗੋ ਐਸਡੀਐਮ ਦੇ ਰਾਹੀਂ ਲੰਘਦੀ ਹੋਈ ਇਹ ਹੁਣ ਜ਼ਿਲ੍ਹਾ ਵਧੀਕ ਮੈਜਿਸਟ੍ਰੇਟ ਨੇ ਸਰਕਾਰ ਨੂੰ ਭੇਜੀ ਆ ਤੇ ਹੁਣ ਅਸੀਂ ਮੰਗ ਕਰਦੇ ਆ ਸਰਕਾਰ ਇਹ ਜਿਹੜਾ ਪੀੜਤਾਂ ਨੂੰ ਮੁਆਵਜ਼ਾ ਦੇਵੇ, ਜਿਹੜਾ ਅਧੂਰਾ ਇਨਸਾਫ ਆ, ਜਿਹੜੇ ਪੀੜਤ ਤੋਂ ਵਾਂਝੇ ਆ, ਮਨਪ੍ਰੀਤ ਤੇ ਧਾਲੀਵਾਲ ਦਾ ਪਰਿਵਾਰ ਆ, ਇਕਬਾਲ ਸਿੰਘ ਤੇ ਮਾਤਾ ਸੁਰਿੰਦਰ ਕੌਰ ਆ, ਇਹਨਾਂ ਨੂੰ ਐਫ I R ਦੇ ਵਿੱਚ ਦਰਜ ਕੀਤਾ ਜਾਵੇ।
ਅਸੀਂ ਜੀ ਤੇਈ ਤਰੀਕ ਅ, ਤੇਈ ਮਾਰਚ ਅ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਅ, ਦਿਨ ਤੇ ਅਸੀਂ ਇੱਥੇ ਬੈਠੇ ਆ ਧਰਨੇ ਤੇ। ਸਾਨੂੰ ਤਕਰੀਬਨ ਬਾਈ ਬਾਈ ਤੋਂ ਬੈਠੇ, ਬਾਈ ਤੋਂ ਬੈਠੇ, ਸਵਾ ਦੋ ਸਾਲ ਹੋ ਗਏ ਆ।
ਦੋ ਹਜ਼ਾਰ ਬਾਈ ਤੇਈ ਸਵਾ ਦੋ ਸਾਲ ਹੋ ਗਏ।
ਲੇਕਿਨ ਅਸੀਂ ਇਨਸਾਫ ਦੀ ਮੰਗ ਕਰ ਰਹੇ ਆ, ਕਿਉਂਕਿ ਮੇਰੀ ਨਣਦ ਜਿਹੜੀ ਕੁਲਵੰਤ ਕੌਰ ਸੀ, ਜਿਹੜੀ ਕਿ ਤਿਲ ਤਿਲ ਕਰਕੇ ਮੁੱਕੀ, ਸਤਾਰਾਂ ਅਠਾਰਾਂ ਸਾਲ ਮੰਜੇ ਤੇ ਪੈ ਕੇ ਮੁੱਕੀ, ਜਿਹੜੀ ਇੱਕ ਮੰਜੇ ਨਾਲ ਮੰਜਾ ਹੋ ਗਈ ਸੀ, ਜਦ ਕਿ ਉਹ ਲੜਕੀ ਦੀ ਜਿਹੜੀ ਉਮਰ ਸੀ ਹੱਸਣ ਖੇਲਣ ਦੀ ਸੀ, ਉਹਦੇ ਘਰ ਵਸਾਉਣ ਦੀ ਸੀ, ਉਦੋਂ ਤਕਰੀਬਨ ਸਤਾਰਾਂ ਅਠਾਰਾਂ ਸਾਲ ਦੀ ਸੀ। ਉਹ ਸਤਾਰਾਂ ਅਠਾਰਾਂ ਸਾਲ ਦੀ ਲੜਕੀ ਸਤਾਰਾਂ ਅਠਾਰਾਂ ਸਾਲ ਮੰਜੇ ਤੇ ਪੈ ਕੇ ਮੁੱਕੀ ਆ। ਇਦਾਂ ਦੀ ਮੌਤ ਭਗਵਾਨ ਕਿਸੇ ਨੂੰ ਨਾ ਦੇਵੇ। ਉਸ ਤੋਂ ਬਾਅਦ ਅਸੀਂ ਇੱਥੇ ਧਰਨਾ ਲਾਇਆ ਜਥੇਬੰਦੀਆਂ ਨੇ, ਤੇ ਧਰਨਾ ਲਾਉਣ ਤੋਂ ਬਾਅਦ ਸਾਨੂੰ ਜਿਹੜਾ ਇਹਨਾਂ ਨੇ ਉਹਨਾਂ ਨੇ ਪਰਚਾ ਤਾਂ ਕੁਲਵੰਤ ਕੌਰ ਦਾ ਦਰਜ ਕਰ ਲਿਆ, ਲੇਕਿਨ ਉਹਨਾਂ ਦੇ ਜਿਹੜੇ ਬੰਦੇ ਸੀਗੇ ਜਿਹੜੇ ਗੁਨਾਹਗਾਰ, ਉਹਨਾਂ ਨੂੰ ਅਰੈਸਟ ਨਹੀਂ ਕੀਤਾ। ਤੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਸੀਂ ਸੰਸਕਾਰ ਕਰ ਦਿਓ, ਅਸੀਂ ਬੰਦਿਆਂ ਨੂੰ ਅਰੈਸਟ ਕਰਾਂਗੇ, ਲੇਕਿਨ ਅੱਜ ਤੱਕ ਬੰਦੇ ਅਰੈਸਟ ਨਹੀਂ ਹੋਏ। ਅਸੀਂ ਇਨਸਾਫ ਦੀ ਖਾਤਰ ਇੱਥੇ ਧਰਨਾ ਲਾ ਕੇ ਬੈਠੇ ਹਾਂ। ਦੋ ਹਜ਼ਾਰ ਚਾਰ ਚ ਮੇਰੀ ਬੇਟੀ ਦੀ ਘਟਨਾ ਹੋ ਗਈ ਸੀ। ਉਹਦੇ ਚ ਇਹਨਾਂ ਨੇ, ਪੁਲਿਸ ਪ੍ਰਸ਼ਾਸਨ ਨੇ ਬਹੁਤ ਲੋਕਾਂ ਨੂੰ ਚੱਕਿਆ, ਚੱਕ ਚੱਕ ਕੇ ਛੱਡਿਆ, ਪੈਸੇ ਇਕੱਠੇ ਕੀਤੇ, ਜਿਨ੍ਹਾਂ ਚੋਂ ਕਿ ਮੇਰਾ ਪਰਿਵਾਰ, ਜਿਹੜਾ ਕਿ ਮੇਰੇ ਚਾਚੇ ਸਹੁਰੇ ਦਾ ਪਰਿਵਾਰ, ਸੁਰਿੰਦਰ ਕੌਰ ਤੇ ਉਹਨਾਂ ਦੀ ਬੇਟੀ ਨੂੰ ਵੀ ਚੱਕਿਆ ਗਿਆ। ਬੇਟੀ ਨੂੰ ਇੰਨਾ ਉਹਨਾਂ ਨੇ ਕਰੰਟ ਲਾਤਾ ਕਿ ਜਿਹੜੀ ਸਤਾਰਾਂ ਅਠਾਰਾਂ ਸਾਲ ਮੰਜੇ ਤੇ ਪੈ ਕੇ ਉਹਦੀ ਡੈਥ ਹੋ ਗਈ। ਡੈਥ ਵੇਲੇ ਉਹਦਾ ਪਰਚਾ ਦਰਜ ਕੀਤਾ ਗਿਆ, ਲੇਕਿਨ ਪਰਚਾ ਦਰਜ ਕਰਨ ਤੋਂ ਬਾਅਦ ਜਿਹੜਾ ਕਿ ਗਵਰਨਮੈਂਟ ਤੋਂ ਕੋਈ ਵੀ ਮੁਆਵਜ਼ਾ ਮਿਲਣਾ ਸੀ, ਉਹ ਸਾਡੇ ਇਸ ਪਰਿਵਾਰ ਨੂੰ ਮਿਲ ਗਿਆ। ਲੇਕਿਨ ਮੈਂ ਇੱਕ ਕਾਂਗਰਸ ਪਾਰਟੀ ਦੀ, ਮਹਿਲਾ ਕਾਂਗਰਸ ਦੀ ਜ਼ਿਲ੍ਹਾ ਪ੍ਰਧਾਨ ਸੀ, ਪਾਰਟੀ 'ਚ ਬਹੁਤ ਟਾਈਮ ਕੰਮ ਕੀਤਾ। ਮੈਨੂੰ ਬਹੁਤ ਅਫਸੋਸ ਆ ਕਿ ਪਾਰਟੀ ਨੇ ਵੀ ਮੇਰੀ ਮਦਦ ਨਹੀਂ ਕੀਤੀ ਗੀ। ਦੂਸਰਾ, ਮੇਰੇ ਤੇ ਅਤਿਆਚਾਰ ਹੀ ਇੰਨਾ ਹੋ ਗਿਆ, ਜਦੋਂ ਇੱਕੀ ਸੱਤ ਪੰਜ ਨੂੰ ਸਾਨੂੰ ਚੱਕ ਕੇ ਲੈ ਗਏ ਮੇਰੇ ਬੱਚਿਆਂ ਸਮੇਤ, ਸਾਨੂੰ ਮੈਨੂੰ ਇਹ ਅਣਦੱਸੀ ਥਾਂ ਤੇ ਲੈ ਗਏ, ਮੇਰੇ ਨਾਲ ਅਤਿਆਚਾਰ ਕੀਤਾ। ਜਦੋਂ ਅਤਿਆਚਾਰ ਮੇਰੇ ਨਾਲ ਜ਼ਿਆਦਾ ਹੋ ਗਿਆ ਤੇ ਇਹਨਾਂ ਨੇ ਮੇਰੇ ਤੇ ਮੇਰੀ ਬੇਟੀ ਦਾ ਹੀ ਪਰਚਾ ਦਰਜ ਕਰਤਾ। ਦੋ ਪਰਚੇ ਦਰਜ ਕੀਤੇ, ਜਿਨ੍ਹਾਂ ਚੋਂ ਅਸੀਂ ਚੌਦਾਂ ਚ ਬਰੀ ਹੋ ਗਏ। ਬਰੀ ਹੋਣ ਤੋਂ ਬਾਅਦ ਜਦੋਂ ਕੁਲਵੰਤ ਕੌਰ ਦਾ ਪਰਚਾ ਦਰਜ ਹੋਇਆ, ਉਹ ਇੱਥੇ ਇਹਨਾਂ ਨੇ ਨਾ ਤਾਂ ਉਹਨਾਂ ਬੰਦਿਆਂ ਨੂੰ, ਪੁਲਿਸ ਵਾਲਿਆਂ ਨੂੰ ਫੜਿਆ, ਨਾ ਹੀ ਅੱਜ ਤੱਕ ਸਾਨੂੰ ਇਨਸਾਫ ਮਿਲਿਆ। ਜਦ ਕਿ ਪੁਲਿਸ ਪ੍ਰਸ਼ਾਸਨ ਤਾਂ ਇਹ ਕਹਿ ਰਿਹਾ ਕਿ ਤੁਹਾਡੇ ਤੇ ਅਤਿਆਚਾਰ ਹੋਇਆ ਹੀ ਨਹੀਂ। ਦੂਸਰੇ ਪਾਸੇ ਜਿਹੜਾ ਸਿਵਲ ਪ੍ਰਸ਼ਾਸਨ ਆ, ਉਹ ਜਿਹੜੀ ਕਿ ਅੱਜ ਅਸੀਂ ਖੁਲਾਸਾ ਕੀਤਾ ਛੇ ਕਰੋੜ ਦਾ, ਉਹਨਾਂ ਨੇ ਇੱਕ ਰਿਪੋਰਟ ਬਣਾਈ ਆ ਦੋਨਾਂ ਪਰਿਵਾਰਾਂ ਦੀ ਕਿ ਤੁਹਾਡੇ ਨਾਲ ਧੱਕਾ ਵੀ ਬਹੁਤ ਹੋਇਆ ਔਰ ਤੁਹਾਡਾ ਨੁਕਸਾਨ ਵੀ ਬਹੁਤ ਹੋਇਆ। ਦੂਸਰੇ ਪਾਸੇ ਇੱਕ ਪਰਿਵਾਰ ਨੂੰ ਤਾਂ ਉਹਨਾਂ ਨੇ ਮੁਆਵਜ਼ਾ ਦੇਤਾ, ਲੇਕਿਨ ਮੇਰੀ ਕਿਤੇ ਵੀ ਫਰਿਆਦ ਨਹੀਂ ਸੁਣੀ ਗਈ, ਮੇਰੇ ਪਰਿਵਾਰ ਦੀ ਕਿਤੇ ਗੱਲ ਨਹੀਂ ਸੁਣੀ ਗਈ, ਮੇਰਾ ਕਿਤੇ ਵੀ ਐਕਸਟਰਾ ਪਰਚਾ ਦਰਜ ਨਹੀਂ ਕੀਤਾ ਗਿਆ, ਜਦ ਕਿ ਮੇਰਾ ਪਰਿਵਾਰ ਤੇ ਮੈਂ ਅਸੀਂ ਵੀ ਪੀੜਤ ਹਾਂ। ਮੈਂ ਸਰਕਾਰ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਪਲੀਜ਼ ਇਸ ਪਾਸੇ ਧਿਆਨ ਦੇਵੋ, ਕਿਉਂਕਿ ਜੇ ਕੁਲਵੰਤ ਕੌਰ ਮਰੀ ਆ ਤੇ ਤੁਸੀਂ ਬਾਅਦ ਚ ਪਰਚਾ ਦਰਜ ਕੀਤਾ ਤੇ ਉਹਦੇ ਪਰਿਵਾਰ ਨੂੰ ਮੁਆਵਜ਼ਾ ਦਿੱਤਾ, ਕੀ ਮੇਰੇ ਮਰਨ ਤੋਂ ਬਾਅਦ ਇਹ ਪਰਚਾ ਦਰਜ ਹੋਊਗਾ ਤੇ ਮੇਰੇ ਮਰਨ ਤੋਂ ਬਾਅਦ ਮੇਰੇ ਬੱਚਿਆਂ ਨੂੰ ਫਿਰ ਪੈਸੇ ਮਿਲਣਗੇ? ਮੈਂ ਪੈਸੇ ਨਹੀਂ ਮੰਗਦੀ, ਮੈਂ ਉਹਨਾਂ ਬੰਦੇ ਬੰਦਿਆਂ ਤੇ ਕਾਰਵਾਈ ਮੰਗਦੀ ਹਾਂ ਜਿਨ੍ਹਾਂ ਨੇ ਸਾਡੀਆਂ ਜ਼ਿੰਦਗੀਆਂ ਤਬਾਹ ਕਰਤੀਆਂ ਤੇ ਸਾਨੂੰ ਰੋਲ ਕੇ ਰੱਖਤਾ। ਮੇਰੀ ਫਿਰ ਇਹੀ ਬੇਨਤੀ ਆ ਵੀ ਸਾਨੂੰ ਇਨਸਾਫ ਮਿਲੇ। ਜਦੋਂ ਪੰਜ ਦੇ ਵਿੱਚ ਸੀਆਈਡੀ ਦੀ ਰਿਪੋਰਟ ਸੀ, ਉਹਨਾਂ ਨੇ ਵੀ ਪੁਲਿਸ ਪ੍ਰਸ਼ਾਸਨ ਨੂੰ ਝੂਠੇ ਕੀਤਾ ਤੇ ਇਹਨਾਂ ਦੇ ਜਿਹੜਾ ਝੂਠ ਆ ਉਹ ਨੰਗਾ ਕੀਤਾ। ਲੇਕਿਨ ਪੰਦਰਾਂ ਦੇ ਵਿੱਚ ਮਨੁੱਖੀ ਅਧਿਕਾਰ ਕਮਿਸ਼ਨ ਨੇ ਇੱਕ ਇਨਕੁਆਇਰੀ ਕੀਤੀ, ਉਹਦੇ ਵਿੱਚ ਵੀ ਪੁਲਿਸ ਦਾ ਜਿਹੜਾ ਹੈਗਾ ਝੂਠ ਨੰਗਾ ਹੋਇਆ ਔਰ ਸੱਚ ਸਾਹਮਣੇ ਹੋਇਆ। ਜਿਹੜਾ ਅੱਜ ਅਸੀਂ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਏਡੀਸੀ ਦੀ ਜਿਹੜੀ ਅਸੀਂ ਆਰਟੀਆਈ ਰਾਹੀਂ ਡਾਕੂਮੈਂਟ ਲਏ ਆ, ਅੱਜ ਵੀ ਸਿਵਲ ਪ੍ਰਸ਼ਾਸਨ ਨੇ ਉਹਨਾਂ ਪੁਲਿਸ ਪ੍ਰਸ਼ਾਸਨ ਦਾ ਝੂਠ ਨੰਗਾ ਕੀਤਾ। ਇੱਕ ਪਾਸੇ ਦਾ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਕਿ ਇਹਨਾਂ ਤੇ ਅਤਿਆਚਾਰ ਨਹੀਂ ਹੋਇਆ, ਦੂਸਰੇ ਪਾਸੇ ਸਿਵਲ ਪ੍ਰਸ਼ਾਸਨ ਕਹਿ ਰਿਹਾ ਕਿ ਇਹਨਾਂ ਦਾ ਇੰਨਾ ਨੁਕਸਾਨ ਹੋਇਆ, ਇਹਨਾਂ ਨਾਲ ਧੱਕਾ ਹੋਇਆ, ਪਰਿਵਾਰਾਂ ਦਾ ਉਜਾੜਾ ਹੋ ਗਿਆ, ਇਹਨਾਂ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ। ਸੋ ਮੈਂ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਨਾਲ ਮੈਂ ਧੰਨਵਾਦ ਜਿਹੜੀਆਂ ਜਥੇਬੰਦੀਆਂ ਉਹਨਾਂ ਦਾ ਵੀ ਕਰਨਾ ਚਾਹੁੰਦੀ ਹਾਂ ਕਿ ਸਾਡੀ ਉਹਨਾਂ ਨੇ ਬਾਂਹ ਫੜੀ ਤੇ ਅੱਜ ਤੱਕ ਅਸੀਂ ਧਰਨਾ ਲਾ ਕੇ ਇੱਥੇ ਥਾਣੇ ਮੂਹਰੇ Jagraon ਬੈਠੇ ਆ। ਉਹਨਾਂ ਨੂੰ ਦੱਸਣਾ ਚਾਹੁੰਦੀ ਕਿ ਅਸੀਂ ਇੱਕ ਦਿਨ ਇਨਸਾਫ ਲੈ ਕੇ ਉੱਠਾਂਗੇ, ਇਨਸਾਫ ਤੋਂ ਬਿਨਾਂ ਅਸੀਂ ਇੱਥੋਂ ਧਰਨਾ ਨਹੀਂ ਚੱਕਾਂਗੇ।